ਧਰਮਵੀਰ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਸੁੰਦਰ ਬਸਤੀ ਜੀ, ਰਾਮਲੀਲਾ ਗਰਾਊਂਡ। ਦੇ ਮਸਲਾ ਇਹ ਦੀ ਜੀ, ਜਿਹੜੇ ਮੁੰਡਿਆਂ ਨਾਲ ਲੜਾਈ ਦੀ ਉਹ ਸਾਡੇ ਗੁਆਂਢ 'ਚ ਬੈਕ ਸਾਈਡ ਵੜ ਗਏ।
ਕੀ ਮਸਲਾ ਹੋਇਆ ਵਾ? ਹਾਂ
ਉਹਨਾਂ ਨੂੰ ਐ ਹੋ ਗਿਆ ਵੀ ਸਾਡੇ ਘਰੇ ਵੜ ਗਏ।
ਹਾਂ
ਮੈਂ ਉਹਨਾਂ ਨੂੰ ਪੁੱਛਿਆ ਕਿ ਵੀ ਵੀਰੇ, ਤੁਸੀਂ ਸਾਡਾ ਘਰ ਕਿਉਂ ਭੰਨਣ ਲੱਗੇ ਹੋਏ?
ਹੂੰ
ਕਹਿੰਦਾ ਸੁਣਨੇ ਵਾਸਤੇ ਘਰੇ ਮੁੰਡੇ ਵੜੇ ਨੇ। ਮਹਾਂ ਵੀਰੇ, ਸਾਡੇ ਘਰੇ ਤਾਂ ਹੈ ਨਹੀਂ ਕੋਈ ਵੀ।
ਹੂੰ
ਮਹਾਂ ਆਇਓ, ਅੰਦਰ ਆ ਕੇ ਵੜ ਕੇ ਦੇਖ ਲਓ। ਉਹ ਮੁੰਡਿਆਂ ਨੇ ਨਸ਼ੇ ਕੀਤੇ ਹੋਏ ਸੀ ਸਾਰਿਆਂ ਨੇ, ਇੱਟਾਂ ਗੰਡਾਸਿਆਂ ਨਾਲ ਤੇ ਕਿਰਪਾਨਾਂ ਨਾਲ ਤੇ ਦਾਦੂ ਤੇ ਮੀਟ ਵੱਢਣ ਨਾਲ ਉਹਨਾਂ ਨੇ ਸਾਰਾ ਘਰ- ਮੇਰਾ ਘਰ ਭੰਨਤਾ ਤੇ ਮੇਰੇ ਬੱਚੇ ਦੇ ਕੰਚ ਵੱਜਿਆ ਸਿਰ 'ਚ ਤੇ ਮੈਂ ਹਸਪੀਟਲ ਚਲੇ ਗਿਆ ਸੀ, ਪਰ ਉਹਨਾਂ ਨੇ ਕੱਢਤਾ।
ਹੂੰ ਹੂੰ। ਆ ਕੁੜੀ ਕੋਲੇ ਸੀਗੀ। ਲੜਾਈ ਕਿਸ ਕਾਰਨ ਹੋਈ?
ਇਹਨਾਂ ਦੀ ਨਾ ਆਪਸ 'ਚ ਆਪ 'ਚ ਪੁਰਾਣੀ ਰੰਜਿਸ਼ ਚੱਲਦੀ ਆ ਮਹੱਲੇ ਮਹੱਲੇ ਵਾਲਿਆਂ ਦੀ।
ਅੱਛਾ।
ਮਾਤੂ ਰਾਮ ਦੀ ਕੋਠੀ ਦੇ ਮੁੰਡੇ ਨੇ ਤੇ ਨਾਲ ਉਹਨਾਂ ਦੇ ਗੁਆਂਢ 'ਚ ਮੁੰਡੇ ਨੇ।
ਅੱਛਾ, ਤੁਹਾਡਾ ਕੋਈ ਰੋਲਾ ਹੀ ਨਹੀਂ ਸੀ?
ਸਾਡਾ ਕੋਈ ਰੋਲਾ ਨਹੀਂ, ਇਸ ਦਾ ਇਹੀ ਪੁੱਛਣਾ ਚਾਹੁੰਦੇ ਹਾਂ, ਸਾਡਾ ਘਰ ਕਿਉਂ ਭੰਨਿਆ ਹੈਗਾ।
ਅੱਛਾ, ਇਸ ਸੰਬੰਧ ਵਿੱਚ ਤੁਸੀਂ ਪੁਲਿਸ ਕੋਲੇ ਕੰਪਲੇਂਟ ਕਰੀ?
ਹਾਂਜੀ, ਕਰੀ ਜੀ।
ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂਗੇ। ਉਹਨਾਂ ਨੇ ਕੰਪਲੀਟ ਅਸੀਂ ਪਰਚਾ ਕਰਾਤਾ ਉਹਨਾਂ ਤੇ ਜੀ।
ਰਾਤ ਕੋ ਪੁਲਿਸ ਵਾਲਿਆਂ ਦੀ ਵੀ ਗੱਡੀ ਭੰਨੀ?
ਹਾਂ, ਪੁਲਿਸ ਵਾਲਿਆਂ ਦੀ ਵੀ ਗੰਨੀ ਭੰਨਿਆ ਜੀ। ਛਿਆ ਕਿੰਨਾ ਯਾਰ ਜੀ?
ਹੈ?
ਛਿਆਸੀ ਛਿਆਸੀ ਸੌ ਨੰਬਰ ਗੱਡੀ ਦਾ, ਸਵਿਫਟ ਗੱਡੀ ਦਾ, ਸਿਟੀ ਵਨ ਸਿਟੀ ਵਨ ਚ ਜੀ ਇਹ ਕੇਸ ਹੈ ਜੀ।
ਹਾਂ ਹਾਂ।
ਤੇ ਗੱਡੀ ਭੰਨਿਆ ਆ।
ਪੂਜਾ ਜੀ।
ਕੀ ਹੋਇਆ ਜੀ ਰਾਤ ਨੂੰ?
ਰਾਤ ਨਾਲ ਹਮਲਾ ਕਰਤਾ ਜੀ ਸਾਡੇ ਘਰਾਂ ਚ ਆ ਕੇ, ਤੇ ਮੇਰੀ ਕੁੜੀ ਨੂੰ ਵੀ ਖੋਹੰਦੇ ਸੀ, ਕਹਿੰਦੇ ਵੀ ਇਹਨਾਂ ਦੀ ਕੁੜੀ, ਇਹਨਾਂ ਦੀ ਕੁੜੀ ਨੂੰ ਫੜੋ, ਆਪੇ ਆਣਗੇ ਸਾਰੇ ਬਾਹਰ।
ਹਾਂ।
ਇਹਨੂੰ ਵੀ ਖੋਹ ਕੇ ਲੈ ਗਏ। ਮੈਂ ਤਾਂ ਕਿਸੇ ਦੇ ਗੁਆਂਢੀਆਂ ਦੇ ਘਰੇ ਛੱਡ ਕੇ ਆਈ ਮੈਂ ਤਾਂ ਆਪਦੀ ਕੁੜੀ ਨੂੰ।
ਕੀ ਮਸਲਾ ਕੀ ਸੀਗਾ ਕਿ ਕਿਉਂ ਲੜਾਈ ਹੋਈ?
ਮਸਲਾ ਤਾਂ ਸਾ- ਸਾਨੂੰ ਮਸਲੇ ਦਾ ਨਹੀਂ ਪਤਾ ਜੀ, ਸਾਡਾ ਤਾਂ ਇੱਥੇ ਬਸਤੀ ਜੀ ਕੋਈ ਹੋਊਗਾ ਇਹਨਾਂ ਦਾ, ਸਾਡਾ ਤਾਂ ਸਾਡੇ ਘਰ ਨੂੰ ਤਾਂ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ ਜੀ।
ਸਾਡੇ ਤਾਂ ਕੋਈ ਮਸਲਾ ਨਹੀਂ ਹੈਗਾ ਕਿਸੇ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਜੋ ਸਾਡਾ ਭ- ਭੰਨ ਤੋੜ ਹੋਇਆ, ਸਾਨੂੰ ਵੀ ਪਤਾ ਲੱਗੇ, ਉਹਨਾਂ ਨੂੰ ਹੱਥ ਲਵਾਉਣੇ ਚਾਹੀਦੇ ਜੀ।
ਜਿਨ੍ਹਾਂ ਨੇ ਹਮਲਾ ਕਰਿਆ ਉਹਨਾਂ ਚੋਂ ਕਿਸੇ ਨੂੰ ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ, ਸਾਰਿਆਂ ਨੂੰ ਜਾਣਦੇ, ਸਭ ਬਸਤੀ ਦੇ ਹੀ ਨੇ ਜੀ।
ਧਰਮਵੀਰ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਸੁੰਦਰ ਬਸਤੀ ਜੀ, ਰਾਮਲੀਲਾ ਗਰਾਊਂਡ। ਦੇ ਮਸਲਾ ਇਹ ਦੀ ਜੀ, ਜਿਹੜੇ ਮੁੰਡਿਆਂ ਨਾਲ ਲੜਾਈ ਦੀ ਉਹ ਸਾਡੇ ਗੁਆਂਢ 'ਚ ਬੈਕ ਸਾਈਡ ਵੜ ਗਏ।
ਕੀ ਮਸਲਾ ਹੋਇਆ ਵਾ? ਹਾਂ
ਉਹਨਾਂ ਨੂੰ ਐ ਹੋ ਗਿਆ ਵੀ ਸਾਡੇ ਘਰੇ ਵੜ ਗਏ।
ਹਾਂ
ਮੈਂ ਉਹਨਾਂ ਨੂੰ ਪੁੱਛਿਆ ਕਿ ਵੀ ਵੀਰੇ, ਤੁਸੀਂ ਸਾਡਾ ਘਰ ਕਿਉਂ ਭੰਨਣ ਲੱਗੇ ਹੋਏ?
ਹੂੰ
ਕਹਿੰਦਾ ਸੁਣਨੇ ਵਾਸਤੇ ਘਰੇ ਮੁੰਡੇ ਵੜੇ ਨੇ। ਮਹਾਂ ਵੀਰੇ, ਸਾਡੇ ਘਰੇ ਤਾਂ ਹੈ ਨਹੀਂ ਕੋਈ ਵੀ।
ਹੂੰ
ਮਾਂ ਆਇਓ, ਅੰਦਰ ਆ ਕੇ ਵੜ ਕੇ ਦੇਖ ਲਓ। ਉਹ ਮੁੰਡਿਆਂ ਨੇ ਨਸ਼ੇ ਕੀਤੇ ਹੋਏ ਸੀ ਸਾਰਿਆਂ ਨੇ, ਇੱਟਾਂ ਗੰਡਾਸਿਆਂ ਨਾਲ ਤੇ ਕਿਰਪਾਨਾਂ ਨਾਲ ਤੇ ਦਾਦੂ ਤੇ ਮੀਟ ਵੱਢਣ ਨਾਲ ਉਹਨਾਂ ਨੇ ਸਾਰਾ ਘਰ- ਮੇਰਾ ਘਰ ਭੰਨਤਾ ਤੇ ਮੇਰੇ ਬੱਚੇ ਦੇ ਕੰਚ ਵੱਜਿਆ ਸਿਰ 'ਚ ਤੇ ਮੈਂ ਹਸਪੀਟਲ ਚਲੇ ਗਿਆ ਤੇ ਪਰ ਉਹਨਾਂ ਨੇ ਕੱਢਤਾ।
ਲੜਾਈ ਕਿਸ ਕਾਰਨ ਹੋਈ?
ਇਹਨਾਂ ਦੀ ਨਾ ਆਪਸ 'ਚ ਆਪ 'ਚ ਪੁਰਾਣੀ ਰੰਜਿਸ਼ ਚੱਲਦੀ ਆ ਮਹੱਲੇ ਮਹੱਲੇ ਵਾਲਿਆਂ ਦੀ।
ਅੱਛਾ।
ਮਾਤੂ ਰਾਮ ਦੀ ਕੋਠੀ ਦੇ ਮੁੰਡੇ ਨੇ ਤੇ ਨਾਲ ਉਹਨਾਂ ਦੇ ਗੁਆਂਢ 'ਚ ਮੁੰਡੇ ਨੇ।
ਅੱਛਾ, ਤੁਹਾਡਾ ਕੋਈ ਰੋਲਾ ਹੀ ਨਹੀਂ?
ਸਾਡਾ ਕੋਈ ਰੋਲਾ ਨਹੀਂ, ਇਸ ਦਾ ਇਹੀ ਪੁੱਛਣਾ ਚਾਹੁੰਦੇ ਹਾਂ, ਸਾਡਾ ਘਰ ਕਿਉਂ ਭੰਨਿਆ ਹੈਗਾ।
ਅੱਛਾ, ਇਸ ਸੰਬੰਧ ਵਿੱਚ ਤੁਸੀਂ ਪੁਲਿਸ ਕੋਲੇ ਕੰਪਲੇਂਟ ਕਰੀ?
ਹਾਂਜੀ, ਕਰੀ ਜੀ।
ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕਾਰਵਾਈ ਕਰ ਰਹੇ ਹਾਂਗੇ। ਉਹਨਾਂ ਨੇ ਕੰਪਲੀਟ ਅਸੀਂ ਪਰਚਾ ਕਰਾਤਾ ਉਹਨਾਂ ਤੇ ਜੀ।
ਰਾਤ ਕੋ ਪੁਲਿਸ ਵਾਲਿਆਂ ਦੀ ਵੀ ਗੱਡੀ ਭੰਨੀ?
ਹਾਂ, ਪੁਲਿਸ ਵਾਲਿਆਂ ਦੀ ਵੀ ਗੰਨੀ ਭੰਨਿਆ ਜੀ। ਛਿਆ ਅਹ ਕਿੰਨਾ ਯਾਰ ਜੀ?
ਹੈਂ?
ਛਿਆਸੀ ਛਿਆਸੀ ਸੌ ਨੰਬਰ ਗੱਡੀ ਦਾ, ਸਵਿਫਟ ਗੱਡੀ ਦਾ, ਸਿਟੀ ਵਨ ਸਿਟੀ ਵਨ ਚ ਜੀ ਇਹ ਕੇਸ ਹੈ ਜੀ ਤੇ ਗੱਡੀ ਭੰਨਿਆ ਆ।
ਹਾਂ।
ਪੂਜਾ ਜੀ।
ਕੀ ਹੋਇਆ ਜੀ ਰਾਤ ਨੂੰ?
ਰਾਤ ਨਾਲ ਹਮਲਾ ਕਰਤਾ ਜੀ ਸਾਡੇ ਘਰਾਂ ਚ ਆ ਕੇ ਤੇ ਮੇਰੀ ਕੁੜੀ ਨੂੰ ਵੀ ਖੋਹੰਦੇ ਸੀ, ਕਹਿੰਦੇ ਵੀ ਇਹਨਾਂ ਦੀ ਕੁੜੀ, ਇਹਨਾਂ ਦੀ ਕੁੜੀ ਨੂੰ ਫੜੋ, ਆਪੇ ਆਣਗੇ ਸਾਰੇ ਬਾਹਰ। ਇਹਨੂੰ ਵੀ ਖੋਹ ਕੇ ਲੈ ਗਏ। ਮੈਂ ਤਾਂ ਕਿਸੇ ਦੇ ਗੁਆਂਢੀਆਂ ਦੇ ਘਰੇ ਛੱਡ ਕੇ ਆਈ ਮੈਂ ਤਾਂ ਆਪਦੀ ਕੁੜੀ ਨੂੰ।
ਕੀ ਮਸਲਾ ਕੀ ਸੀਗਾ ਕਿ ਕਿਉਂ ਲੜਾਈ ਹੋਈ?
ਮਸਲਾ ਤਾਂ ਸਾ- ਸਾਨੂੰ ਮਸਲੇ ਦਾ ਨਹੀਂ ਪਤਾ ਜੀ, ਸਾਡਾ ਤਾਂ ਇੱਥੇ ਬਸਤੀ ਜੀ ਕੋਈ ਹੋਊਗਾ ਇਹਨਾਂ ਦਾ, ਸਾਡਾ ਤਾਂ ਸਾਡੇ ਘਰ ਨੂੰ ਤਾਂ ਕੁਝ ਨਹੀਂ ਪਤਾ ਹੈਗਾ ਜੀ।
ਅੱਛਾ ਜੀ।
ਸਾਡੇ ਤਾਂ ਕੋਈ ਮਸਲਾ ਨਹੀਂ ਹੈਗਾ ਕਿਸੇ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਜੋ ਸਾਡਾ ਭ- ਭੰਨ ਤੋੜ ਹੋਇਆ, ਸਾਨੂੰ ਵੀ ਪਤਾ ਲੱਗੇ, ਉਹਨਾਂ ਨੂੰ ਹੱਥ ਲਵਾਉਣੇ ਚਾਹੀਦੇ ਜੀ।
ਜਿਨ੍ਹਾਂ ਨੇ ਹਮਲਾ ਕਰਿਆ ਉਹਨਾਂ ਚੋਂ ਕਿਸੇ ਨੂੰ ਜਾਣਦੇ ਤੁਸੀਂ?
ਹਾਂਜੀ ਹਾਂਜੀ, ਸਾਰਿਆਂ ਨੂੰ ਜਾਣਦੇ, ਸਭ ਬਸਤੀ ਦੇ ਹੀ ਨੇ ਜੀ।